ਸੋ ਕਹਾ ਤਲ ਗੁਰ ਸੇਵੀਐ ਇਹਨ ਸ ਸਹਜ ਸੁਭਾਅ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਾਮ ਦੀ ਨੂਰ ਅਰਸੋਂ ਕੋਰਸੋਂ ਚਟੀਐ ਤੋਦ ਦੇਤੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਾਟੀ ਸਜਣ ਸੱਚਾ ਪਾਤਸ਼ਾਹ ਸਿਰਸਾਂਹੰਦ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵੀਸਾਹ ਸਜਣ ਸਚਾ ਪਾਤਿ ਸਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਐ ਸਵਨਾੰਦਾ ਵਸਾਹੁ ਸਤਨਾ ਸ੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸ੍ਰੀ ਮਹੱਲਾ ਚੌਥਾ ਜਿਨ ਹਰ ਹਿਰਦੈ ਨਾਮ ਨਾ ਵਸਿਓ ਤਿਨ ਮਾਤ ਕੀ ਜੈ ਹਰ ਬਾਜਾ ਤਿਨ ਸੁਣੀ ਦੇਹ ਫਿਰਹਿ ਬਿਨ ਨਾਵੇ ਖਾਪ ਮੋਏ ਕਰਾਂਜਾ ਜਿਨ ਹਰ ਹਿਰਦੈ ਨਾਮ ਨ ਵਸਿਓ ਤਿਨ ਮਾਤ ਕੀ ਜੈ ਹਰ ਬਾਝਾ ਤਿੰਨ ਸੁੰਨੀ ਦੇਹ ਫਿਰ ਹੈ ਬਿਨ ਨਾਵੇ ਓਏ ਖਾਪ ਖਾਪ ਮੋਏ ਕਰਾਂਜਾ ਮੇਰੇ ਮਨ ਜਾਪ ਰਾਮ ਨਾਮ ਹਰ ਮਾਜਾ ਹਰ ਹਰ ਕਿਰਪਾਲ ਕਿਰਪਾ ਪ੍ਰਵਤਾਰੀ ਗੁਰ ਗਿਆਨ ਦਿਓ ਮਨ ਸਮਝਾ ਰਹਾ ਹਰ ਕੀਰਤ ਕਾਲ ਯੁਗ ਪਾਦ ਊਤਮ ਹਰ ਪਾਈਐ ਸਤ ਗੁਰ ਮਾਜਾ ਹੋ ਬਲਹਾਰੀ ਸਤ ਗੁਰ ਆਪਣੇ ਜਿਨ ਗੁਪਤ ਨਾਮ ਪਰ ਗਾਜਾ ਦਰਸ਼ਨ ਸਾਦ ਮਿਲਿਓ ਵਡ ਭਾਗੀ ਸਭ ਕੇਲ ਵਿਖ ਗਏ ਗਵਾਜਾ ਸਤ ਗੁਰ ਸਾਹ ਪਾਇਆ ਵਡ ਦਾਣ ਹਰ ਕੀ ਬਹੁ ਗੁਣ ਸਾਜਾ ਜਿਨ ਕੋ ਕਿਰਪਾ ਕਰੀ ਜਗ ਜੀਵਨ ਹਰ ਉਰ ਧਾਰਿਓ ਮਨ ਮਾਜਾ ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ ਜਿਨ ਕੋ ਕਿਰਪਾ ਕਰੀ जग ਜੀਵਨ ਹਰ ਉਰ ਧਾਰਿਓ ਮਨ ਮਾਜਾ ਧਰਮ ਰਾਏ ਦਰ ਕਾਗਦ ਫਾਰੇ ਜਨ ਨਾਨਕ ਲੇਖਾ ਸਮਝਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ